ਚੰਡੀਗੜ੍ਹ 42 ਸੈਕਟਰ ਐਕਸੀਡੈਂਟ ਬਹੁਤ ਗੰਦਾ ਹੋਇਆਗਾ। ਵੀਡੀਓ ਪੂਰੀ ਦੇਖਿਓ, ਫੇਰ ਪਤਾ ਲੱਗੂ ਕੀ ਚੱਕਰ ਪਿਆ ਸੀਗਾ। ਸਵੇਰੇ ਸਵੇਰੇ ਹੀ ਅੱਜ ਤਾਂ ਵਧੀਆ ਬੋਹਣੀ ਹੋ ਗਈ। 330 ਰੁਪਏ ਲੈ ਕੇ ਸੈਕਟਰ 32 ਕਰਤਾ ਕਸਟਮਰ ਡ੍ਰੌਪ। ਅੱਜ ਇੱਥੋਂ ਦੀ ਸਟਾਰਟਿੰਗ ਕਰ ਰਹੇ ਹਾਂਗੇ 32 ਦੇ ਹਸਪੀਟਲ ਤੋਂ। ਵਰਨਾ ਵਾਲਾ ਚੋਬਰ ਰੋਂਗ ਸਾਈਡ ਹੀ ਗੱਡੀ ਪਾਉਣ ਨੂੰ ਤਿਆਰ ਸੀਗਾ, ਗੱਲ ਕਰ ਸਿਕਿਉਰਿਟੀ ਗਾਰਡ ਨੇ ਰੋਕਿਆ ਤਾਂ ਸਿੱਧਾ ਜਾ ਰਿਹਾ। ਬਹਾਦਰ ਘੋੜੇ ਨੂੰ ਲੱਗਿਆ ਹੀ ਸਵੇਰੇ ਸਵੇਰੇ ਹੀ ਭੁੱਖ ਤੇ ਇਹਨੂੰ ਪਿਲਾਈਏ ਇੱਥੋਂ ਅਨਾਰਾਂ ਦਾ ਜੂਸ ਤੇ ਨਾਲ ਖਵਾਈਏ ਬਰਗਰ। ਸੈਕਟਰ 34 ਦੇ ਦੁਸ਼ਹਿਰਾ ਗਰਾਊਂਡ 'ਚ ਫੰਕਸ਼ਨ ਫੰਕਸ਼ਨ ਹੋਣਾ ਕੋਈ, ਮੈਂ ਕਹਿਣਾ ਤਕੜਾ ਜਿਹਾ। ਜਿਹਨੇ ਜਿਹਨੇ ਆਉਣਾਗਾ ਤਾਂ ਆ ਜਿਓ, ਮੈਂ ਦੱਸ ਦੂੰਗਾ ਤੁਹਾਨੂੰ। 2 ਕੁ ਦਿਨਾਂ ਤੱਕ ਚੱਲੂਗਾ, ਹਜੇ ਤਾਂ 2 ਕੁ ਦਿਨ ਇਹਨਾਂ ਨੂੰ ਸੈਟਿੰਗ ਕਰਨ ਨੂੰ ਲੱਗਣਗੇ ਤੇ ਉਸ ਤੋਂ ਬਾਅਦ ਸਟਾਰਟ ਹੋਊਗਾ ਪ੍ਰੋਗਰਾਮ। 15-20 ਮਿੰਟ ਵੇਟ ਕਰਨ ਤੋਂ ਬਾਅਦ ਨੰਬਰ ਲੱਗ ਗਿਆ ਤੇ ਹੁਣ ਪਿਲਾਈਏ ਬਹਾਦਰ ਘੋੜੇ ਨੂੰ ਅਨਾਰਾਂ ਦਾ ਜੂਸ। ਸੈਕਟਰ 36 ਤੋਂ ਰਾਈਡ ਪਈ ਆ, ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ, ਵੇਟ ਕਰ ਰਹੇ ਹਾਂਗੇ, ਬਸ ਆ ਰਿਹਾ ਕਸਟਮਰ, ਫੋਨ ਤੇ ਗੱਲ ਹੋਈ ਹੈਗੀ, ਬਸ ਚੱਲੀਏ ਫਿਰ ਖਰੜ। ਲੈ ਕੇ ਕੜਕਦੇ ਕੜਕਦੇ ਦੋ ਨੋਟ ਤੇ ਚਿਲਡਰਨ ਪਾਰਕ ਕਰਤਾ ਕਸਟਮਰ ਡ੍ਰੌਪ। ਜਦ ਮਰਜੀ ਖਰੜ ਆ ਜਾਓ, ਇੱਥੇ ਜਾਮ ਲੱਗਦੇ ਦਾ ਹੀ ਲੱਗਦਾ। ਹੁਣ ਲੱਗਿਆ ਹੋਇਆਗਾ ਭੂਰੂ ਚੌਂਕ ਤੇ ਖਰੜ ਜਾਮ। ਦੇਖੋ ਬਾਬੇ, ਉਹ ਚਾਰੋਂ ਪਾਸਿਓਂ ਫੁੱਲ ਬਲੌਕ ਹੋਇਆ ਪਿਆਗਾ ਰੋਡ, ਮੈਂ ਵਿਚਾਲੇ ਫਸਿਆ ਪਿਆਗਾ। ਟ੍ਰੈਫਿਕ ਨਾਲ ਲੜਦੇ ਲੜਾਉਂਦੇ ਨਿਕਲੇ ਆਏ ਤੇ 3 ਕਿਲੋਮੀਟਰ ਦੂਰੋਂ ਰਾਈਡ ਆਈ ਆ, ਵਾਈਟ ਟਾਵਰ ਤੋਂ ਪਿਕਅਪ ਕਰਨੀ ਆ ਤੇ ਜਾਣਾ ਕਸਟਮਰ ਨੇ ਸੈਕਟਰ 17। ਚੰਡੀਗੜ੍ਹ ਪੁਲਿਸ ਕੰਮ ਦੇਖ ਲਓ ਬਾਬੇ, ਉਹ ਕਿੰਨਾ ਕਰਦੀ ਹੈ। ਜਿੱਥੇ ਜੇ ਲਾਈਟਾਂ ਖਰਾਬ ਹੋ ਜਾਂਦੀਆਂ ਨੇ ਤਾਂ ਆਪ ਖੜ ਜਾਂਦੇ ਨੇਗੇ ਟ੍ਰੈਫਿਕ ਕਲੀਅਰ ਕਰਾਉਣ ਵਾਸਤੇ। ਉਹ ਦੇਖੋ ਸਾਹਮਣੇ ਵਿਚਾਰਾ ਖੜਾ ਯਾਰ, ਮੈਂ ਕਹਿਣਾ ਸਲੂਟ ਆ ਬਾਈ ਯਾਰ ਪੁਲਿਸ ਵਾਲਿਆਂ ਨੂੰ, ਚੰਡੀਗੜ੍ਹ ਪੁਲਿਸ ਨੂੰ। 290 ਰੁਪਏ ਲੈ ਕੇ ਸੈਕਟਰ 17 ISBT ਕਰਤਾ ਕਸਟਮਰ ਡ੍ਰੌਪ। ਤਿੰਨ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਸੀ ਤੇ ਲੈਫਟ ਸਾਈਡ ਇਨੋਵਾ ਦੀਂਹਦੀ ਹੈਗੀ, ਉਹ ਫੁੱਟਪਾਥ ਦੇ ਉੱਪਰ ਦੀ ਟੱਪ ਗਈ, ਸਪੀਡ ਬਹੁਤ ਜ਼ਿਆਦਾ ਸੀ ਉਹ ਇਨੋਵਾ ਦੀ। ਤੇ ਆਹ ਗੱਡੀ ਇੱਕ ਸੀਗੀ ਤੇ ਇੱਕ ਅੱਗੇ ਖੜੀ ਹੈਗੀ, ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਚਲੋ ਬੰਦੇ ਸੇਫ ਰਹਿ ਗਏ, ਪਰ ਗੱਡੀਆਂ ਦਾ ਨੁਕਸਾਨ ਜ਼ਰੂਰ ਹੋ ਗਿਆ। ਚੰਡੀਗੜ੍ਹ ਪੁਲਿਸ ਘੋੜਿਆਂ ਦੇ ਵੀ ਗੇੜੇ ਕੱਢਦੀ ਹੈਗੀ ਰਾਤ ਨੂੰ। ਇਹ ਹਰ ਰੋਜ਼ ਨਿਕਲਦੇ ਹੁੰਦੇ ਨੇ ਰਾਊਂਡ ਤੇ, ਇਹ ਪੰਜ ਸੱਤ ਘੋੜੇ ਨੇਗੇ, ਇਹਨਾਂ ਨੇ ਹਰੇਕ ਸੈਕਟਰ ਦੇ ਵਿੱਚ ਗੇੜਾ ਦੇਣਾ ਹੀ ਹੁੰਦਾ। 250, 300 ਤੇ 290 ਦੀਆਂ ਦੋ ਤਿੰਨ ਰਾਈਡਾਂ ਹੋਰ ਭੜਕਾਈਆਂ ਤੇ SVP dream home 'ਚ ਕਰਤਾ ਕਸਟਮਰ ਡ੍ਰੌਪ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਫੋਲੋ ਤੇ ਲਾਈਕ ਜ਼ਰੂਰ ਕਰ ਲਿਓ ਜੀ।